ਠੀਕ ਹੈ ਸਰ। ਕਿੱਦਾਂ ਸਰਦਾਰ ਸਰਦਾਰ?
ਹਾਂਜੀ।
ਅੱਜ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਡੀਜੀਪੀ ਸਾਹਿਬ ਜੀ ਦੀਆਂ ਹਦਾਇਤਾਂ ਦੇ ਮੁਤਾਬਿਕ ਸਾਡੇ ਪੰਜੋਂ ਸਬ ਡਿਵੀਜ਼ਨ 'ਚ ਫਲੈਗ ਮਾਰਚ ਕੀਤੇ ਜਾ ਰਹੇ। ਐਸਐਸਪੀ ਸਾਹਿਬ ਵੱਲੋਂ ਵੀ, ਡੀਆਈਜੀ ਸਾਹਿਬ ਵੱਲੋਂ ਵੀ ਇਹ ਕੀਤੇ ਜਾ ਰਹੇ ਨੇ। ਲੋਕਾਂ ਨੂੰ ਮੇਨ ਤਾਂ ਅਵੇਅਰ ਕੀਤਾ ਜਾ ਰਿਹਾ ਕਿ ਤੁਹਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ, ਪੁਲਿਸ ਤੁਹਾਡੇ ਨਾਲ ਹੈ ਔਰ ਇਹ ਵਧੀਆ ਤਰੀਕੇ ਨਾਲ 15 ਅਗਸਤ ਕਰਵਾਈ ਜਾਊਗੀ। ਔਰ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ 15 ਅਗਸਤ ਦੀਆਂ ਜੀ।
ਸਰ, ਇਹ ਜਿਹੜਾ ਫਲੈਗ ਮਾਰਚ ਆ, ਆਮ ਤੌਰ ਤੇ ਜਿਹੜੇ ਫੈਸਟੀਵਲ ਆ ਉਹਨਾਂ ਤੇ ਕੱਢਿਆ ਜਾਂਦਾ, ਲੇਕਿਨ ਸ਼ਹਿਰ ਦੇ ਵਿੱਚ ਜਾਂ ਕਹਿ ਸਕਦੇ ਹਾਂ ਇਸ ਇਲਾਕੇ ਦੇ ਵਿੱਚ ਵੀ ਬੜਾ ਕਹਿ ਸਕਦੇ ਹਾਂ ਚੋਰੀਆਂ, ਡਾਕੇ, ਕਤਲ ਹੁੰਦੇ ਆ।
ਹਾਂਜੀ।
ਉਹ ਤੋਂ ਪਹਿਲਾਂ ਵੀ ਫਲੈਗ ਮਾਰਚ ਕੱਢਣਾ ਜ਼ਰੂਰੀ ਹੋਣਾ ਚਾਹੀਦਾ ਸੀ।
ਦੇਖੋ ਜੀ, ਇਹ ਤਾਂ ਚਲੋ ਫੈਸਟੀਵਲ ਹੈ ਹੀ ਹੈ ਇਹਨਾਂ ਦੇ ਤਾਂ ਜ਼ਰੂਰ, ਜਿੱਦਾਂ ਦੀਵਾਲੀ ਹੋ ਗਈ, ਚਾਹੇ 15 ਅਗਸਤ, 26 ਜਨਵਰੀ ਹੋ ਗਈ, ਜ਼ਰੂਰ ਕੱਢੇ ਜਾਂਦੇ। ਪਰ ਜਿੱਦਾਂ ਵੀ ਕੋਈ ਕਤਲ ਹੁੰਦਾ, ਕੁਝ ਹੁੰਦਾ, ਉਹਦੇ ਵਿੱਚ ਵੀ ਤਾਂ ਟਰੇਸ ਕਰਨ ਵਾਸਤੇ ਸਾਡੀ ਨਫਰੀ ਜਾਂਦੀ ਹੈ।
ਜੀ।
ਔਰ ਮਤਲਬ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਕਿ ਜਿਵੇਂ ਸਾਡੇ ਇਹ ਸਪੈਸ਼ਲ ਇਹ ਨਕੋਦਰ ਸਬ ਡਿਵੀਜ਼ਨ 'ਚ ਜੋ ਵੀ ਕ੍ਰਾਈਮ ਹੋ ਰਿਹਾ, ਉਹ ਟਰੇਸ ਵੀ ਹੋ ਰਿਹਾ ਨਾਲ ਨਾਲ। ਔਰ ਜੋ ਵੀ ਸਮਗਲਰ ਜਿਹੜੇ ਹੈਗੇ ਆ, ਉਹਨਾਂ ਨੂੰ ਪੈਨਲ ਤੇ ਉਹਨਾਂ ਨੂੰ ਮਤਲਬ ਅਰੈਸਟ ਕੀਤਾ ਜਾ ਰਿਹਾ। ਜੇ ਕੋਈ ਹੀਨੀਅਸ ਕ੍ਰਾਈਮ ਹੋ ਰਿਹਾ ਤੇ ਉਹਦੇ ਵਿੱਚ ਵੀ ਰਾਉਂਡ ਅਪ ਕੀਤੇ ਜਾ ਰਹੇ ਨੇ ਔਰ ਕਾਫੀ ਇੰਪਰੂਵਮੈਂਟ ਹੈਗੀ ਹੈ। ਸਾਡੇ ਖਾਸ ਐਸਐਸਪੀ ਸਰ ਦੀਆਂ ਹਦਾਇਤਾਂ ਦੇ ਮੁਤਾਬਿਕ ਕੰਮ ਕੀਤਾ ਜਾ ਰਿਹਾ ਹੈ, ਤਾਂ ਪਹਿਲੇ ਨਾਲੋਂ ਬਹੁਤ ਜ਼ਿਆਦਾ ਇੰਪਰੂਵਮੈਂਟ ਹੈ। ਨਾਈਟ ਡੋਮੀਨੇਸ਼ਨਸ ਪ੍ਰੋਪਰ ਹੋ ਰਹੀਆਂ ਹੈਗੀਆਂ ਹਰ ਚੀਜ਼।
ਮੈਮ, ਜੇਕਰ ਗੱਲ ਕਰੀਏ 15
ਅੱਜ ਸਰ ਨੇ 112 ਦੀਆਂ ਜਿੰਨੀਆਂ ਵੀ ਗੱਡੀਆਂ ਸੀਗੀਆਂ ਉਹਦੀ, ਉਹ ਵੀ ਅੱਜ ਚਲਾਈਆਂ ਹੈਗੀਆਂ। ਰਾਤ ਪ੍ਰੋਪਰ ਨਾਈਟਿੰਗ ਵਾਸਤੇ ਚੱਲਣਗੀਆਂ।
15 ਅਗਸਤ ਨੂੰ ਲੈ ਕੇ ਵੀ ਗੱਡੀ ਤੁਹਾਡੇ ਤੇ ਨਾਕੇਬੰਦੀ ਵਿਸ਼ੇਸ਼ ਜਾਂ ਨਾਈਟ ਦੀ?
ਸਾਡੀਆਂ ਹਰ ਸਬ ਡਿਵੀਜ਼ਨ 'ਚ ਪ੍ਰੋਪਰ ਨਾਕਾਬੰਦੀਆਂ, ਰਾਤ ਡੋਮੀਨੇਸ਼ਨਸ ਹੈਗੀਆਂ ਤੇ ਹੋਰ ਵੀ ਜਿਹੜੀਆਂ ਵੀ ਡੀਐਸਪੀਜ਼ ਵੱਲੋਂ ਜਿਹੜੇ ਜਿਹੜੇ ਪੁਆਇੰਟਾਂ ਤੇ ਨਾਕੇ ਲੱਗਣੇ, ਉਹ ਵੀ ਲੱਗੇ ਜਾ ਰਹੇ ਔਰ ਜਿੱਥੇ ਜਿੱਥੇ 15 ਅਗਸਤ ਮਨਾ ਰਹੇ ਆ, ਉੱਥੇ ਗਾਰਡਾਂ ਵੀ ਲੱਗ ਰਹੀਆਂ।
ਮੈਮ, ਕੀ ਮੈਸੇਜ ਆ ਲੋਕਾਂ ਨੂੰ?
ਲੋਕਾਂ ਨੂੰ ਇਹੀ ਮੈਸੇਜ ਹੈ ਕਿ ਦੇਖੋ ਜੀ ਤੁਸੀਂ ਮਤਲਬ ਪੁਲਿਸ ਤਾਂ ਆਪਣਾ ਕੰਮ ਕਰ ਹੀ ਰਹੀ ਹੈ। ਐਸਐਸਪੀ ਸਰ ਵੱਲੋਂ ਪੂਰੀਆਂ ਹਦਾਇਤਾਂ ਹਰ ਸਬ ਡਿਵੀਜ਼ਨ ਦੇ ਜੀਓਜ਼ ਨੂੰ ਹੈਗੀਆਂ ਵੀ ਤੁਸੀਂ ਕ੍ਰਾਈਮ ਫ੍ਰੀ ਬਣਾਓ ਆਪਣੇ ਸਬ ਡਿਵੀਜ਼ਨ ਨੂੰ। ਮੈਂ ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਕਿ ਤੁਸੀਂ ਪੰਜਾਬ ਪੁਲਿਸ ਤਾਂ ਤੁਹਾਡੇ ਨਾਲ ਹੈ ਹੀ, ਪਰ ਸਾਨੂੰ ਪਬਲਿਕ ਦਾ ਵੀ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿੰਨੀ ਦੇਰ ਪਬਲਿਕ ਸਾਨੂੰ ਇਨਫੋਰਮੇਸ਼ਨ ਨਹੀਂ ਦਊਗੀ, ਉਨੀ ਦੇਰ ਸਾਨੂੰ ਕਿਵੇਂ ਪਤਾ ਲੱਗੂਗਾ ਕਿ ਹੁਣ ਸ਼ੰਕਰ ਪਿੰਡ 'ਚ ਇੰਨਾ ਨਸ਼ਾ ਫੈਲ ਰਿਹਾ, ਚਾਹੇ ਹੋਰ ਪਿੰਡ ਹੈ, ਮੈਂ ਜ਼ਰੂਰੀ ਨਹੀਂ ਕਿ ਸ਼ੰਕਰ ਪਿੰਡ ਹੈ, ਨਸ਼ਾ ਕਾਫੀ ਫੈਲਿਆ ਹੈ। ਹੁਣ ਪਿੱਛੇ ਜਿਹੇ ਮੌਤ ਵੀ ਹੋਈ ਇੱਕ ਡਰੱਗਸ ਦੇ ਨਾਲ, ਆਪਾਂ ਉਹਨੂੰ ਵੀ ਟਰੇਸ ਵੀ ਕੀਤਾ, ਡੀਐਸਪੀ ਸਾਹਿਬ ਖੁਦ ਉਹਨੂੰ ਫਾਲੋ ਅਪ ਕੀਤਾ ਕੇਸ ਨੂੰ। ਮੈਂ ਇਹ ਕਹਿਣਾ ਚਾਹੁੰਦੀ ਕਿ ਪਬਲਿਕ ਦੇ ਸਹਿਯੋਗ ਦੀ ਵੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਸਾਨੂੰ ਪਬਲਿਕ ਨਾ ਆਪਣਾ ਨਾਮ ਦੱਸੇ, ਪਰ ਇਨਫੋਰਮੇਸ਼ਨ ਤਾਂ ਦੇ ਸਕਦੇ ਆ ਨਾ।
ਮੈਮ, ਥਾਣਿਆਂ ਦੇ ਵਿੱਚ ਨਫਰੀ ਬਹੁਤ ਘੱਟ ਹੈਗੀ ਹੈ, ਇਹਦੇ ਤੇ ਕੋਈ ਉਪਰਾਲਾ ਕੀਤਾ ਜਾ ਰਿਹਾ?
ਹਾਂਜੀ, ਇਹਦੇ ਵਿੱਚ ਨਾ ਅਸੀਂ ਕੁਝ ਸਾਡੇ ਹੁਣ ਮੁਲਾਜ਼ਮ ਟ੍ਰੇਨਿੰਗ ਤੇ ਗਏ, ਉਹ ਆ ਰਹੇ ਆ ਤੇ ਅਸੀਂ ਹਰ ਥਾਣੇ ਨੂੰ 10-10, 12-12 ਮੁਲਾਜ਼ਮ ਜ਼ਰੂਰ ਦੇਵਾਂਗੇ।